ਜੀ ਹਾਜ਼ਰੀਨ, ਉਹ ਸਾਡੀ ਇੱਕ ਛੋਟੀ ਜਿਹੀ ਰਸਮ ਸੀਗੀ, ਸਭਾ ਦੇ ਮੈਂਬਰਾਂ ਨੇ ਫੰਡ ਇਕੱਠਾ ਕੀਤਾ ਸੀ ਤੇ ਉਹ ਆਪਾਂ ਭੇਂਟ ਕਰ ਚੁੱਕੇ ਹਾਂ ਜੱਸੀ ਧਾਮੀ ਜੀ ਉਹਨਾਂ ਨੂੰ। ਤੇ ਹੁਣ ਆਪਾਂ ਬਕਾਇਦਾ ਰੈਗੂਲਰ ਅੱਜ ਦੀ ਮੀਟਿੰਗ ਸ਼ੁਰੂ ਕਰਨ ਜਾ ਰਹੇ ਹਾਂ ਤੇ ਮੈਂ ਬੇਨਤੀ ਕਰਦਾ ਸਭਾ ਦੇ ਪ੍ਰਧਾਨ ਮਹਿੰਦਰਪਾਲ ਸਿੰਘ ਪਾਲ ਜੀ ਨੂੰ, ਉਹ ਆ ਕੇ ਪ੍ਰਧਾਨਗੀ ਮੰਡਲ ਦੇ ਵਿੱਚ ਬੈਠਣ। ਹਾਂਜੀ, ਉਹਨਾਂ ਦੇ ਨਾਲ ਸਾਡੇ ਕੋਲੇ ਪਿਛਲੀ ਵਾਰ ਵੀ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਸੀਗੇ ਤੇ ਕਾਫੀ ਵਿਚਾਰ ਵੀ ਉਹਨਾਂ ਨੇ ਰੱਖੇ ਸੀ ਪੰਜਾਬੀ ਬੋਲੀ ਬਾਰੇ, ਕਰਨਲ ਪ੍ਰਤਾਪ ਸਿੰਘ ਜੀ, ਜੋ ਸਾਡੇ ਵਿੱਚ ਹਜੇ ਇੱਕ ਦੋ ਮਹੀਨੇ ਹੋਰ ਗੈਸਟ ਹੈਗੇ ਆ, ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆ ਕੇ ਉਹ ਵੀ ਮਹਿੰਦਰਪਾਲ ਜੀ ਦੇ ਨਾਲ ਅੱਜ ਸਾਥ ਦੇਣ ਪ੍ਰਧਾਨਗੀ ਮੰਡਲ ਦੇ ਵਿੱਚ। ਕਰਨਲ ਪ੍ਰਤਾਪ ਸਿੰਘ ਜੀ। Punjabi Likhari ਸਭਾ ਦੀ ਇਹ ਮਹੀਨਾਵਾਰ ਮੀਟਿੰਗ ਹੈ, ਇਹਨੂੰ ਆਪਾਂ ਪੰਜਾਬੀ ਬੋਲੀ ਨੂੰ ਸਮਰਪਿਤ ਕਰਨ ਜਾ ਰਹੇ ਹਾਂ, ਕਿਉਂਕਿ ਜਿਹੜੇ ਮੈਂਬਰ ਹਰੇਕ ਵਾਰ ਹਾਜ਼ਰ ਹੁੰਦੇ ਉਹਨਾਂ ਨੂੰ ਪਤਾ ਕਿ ਪਿਛਲੇ ਦੋ ਸਾਲਾਂ ਦਾ ਜੇ ਆਪਾਂ ਦੇਖੀਏ ਤਾਂ ਹਰੇਕ ਵਾਰੀ ਆਪਣੇ ਕੋਲੇ ਕੋਈ ਨਾ ਕੋਈ ਬੁੱਕ ਰਿਲੀਜ਼ ਕਰਨ ਵਾਲੀ ਹੁੰਦੀ ਹੈ ਆਪਣੇ ਮੈਂਬਰਾਂ ਦੀ। ਸੋ ਕਾਫੀ ਕਾਰਵਾਈਆਂ ਹੁੰਦੀਆਂ ਤੇ ਸਭਾ ਉਹਨਾਂ ਨੂੰ ਨਿਭਾਉਂਦੀ ਰਹਿੰਦੀ ਹੈ। ਤੇ ਐਤਕੀ ਵੀ ਸਾਡੇ ਕੋਲ ਇੱਕ ਕਿਤਾਬ ਰਿਲੀਜ਼ ਕਰਨ ਵਾਲੀ ਹੈਗੀ ਸੀ ਤੇ ਅਗਲੇ ਮਹੀਨੇ ਵੀ ਆਪਾਂ ਇੱਕ ਕਿਤਾਬ ਜੋ ਪਾਸ਼ ਦੇ ਬਾਰੇ ਆ ਉਹ ਰਿਲੀਜ਼ ਕਰਨੀ ਆ। ਤੇ ਪਰ ਐਤਕੀ ਦੀ ਮੀਟਿੰਗ ਸਪੈਸ਼ਲ ਆਪਾਂ ਰੱਖੀ ਆ ਕਿ ਜਦੋਂ ਆਪਾਂ ਕਿਤਾਬ ਰਿਲੀਜ਼ ਕਰਦੇ ਹਾਂ ਜਾਂ ਕੋਈ ਉੱਦਾਂ ਦਾ ਸਮਾਗਮ ਕਰਦੇ ਹਾਂ ਤਾਂ ਆਪਣਾ ਜਿਹੜਾ ਬਹਿਸ ਦਾ ਵਿਸ਼ਾ ਹੈ ਉਹ ਥੋੜ੍ਹਾ ਘੱਟ ਜਾਂਦਾ ਹੈ, ਜਾਂ ਆਪਣੀਆਂ ਰਚਨਾਵਾਂ ਪੜ੍ਹਨ ਦਾ ਵਿਸ਼ਾ ਜਿਹੜਾ ਉਹ ਉਹਦੇ ਵਾਸਤੇ ਟਾਈਮ ਘੱਟ ਬਚਦਾ ਹੈ। ਸ਼ੁਰੂ ਤੋਂ ਸੀਗਾ ਕਿ ਸਾਲ ਦੇ ਵਿੱਚ ਦੋ ਮੀਟਿੰਗਾਂ ਘੱਟੋ ਘੱਟ ਇਹੋ ਜਿਹੀਆਂ ਰੱਖੀਆਂ ਜਾਣ ਜਿਹਦੇ ਵਿੱਚ ਆਪਾਂ ਪੰਜਾਬੀ ਬੋਲੀ ਬਾਰੇ ਜਾਂ ਕਦੇ ਕਹਾਣੀ ਬਾਰੇ ਜਾਂ ਕਵਿਤਾ ਬਾਰੇ ਬਹਿਸ ਕਰੀਏ, ਕਿਸੇ ਨੇ ਕੋਈ ਕਹਾਣੀ ਪੜ੍ਹੀ ਆ ਉਹਦੇ ਉੱਪਰ ਖੁੱਲ੍ਹੀ ਵਿਚਾਰ ਚਰਚਾ ਹੋਵੇ, ਕਿਉਂਕਿ ਲੇਖਕਾਂ ਦਾ ਮਤਲਬ ਸਿਰਫ ਹਰੇਕ ਮਹੀਨੇ ਰਚਨਾਵਾਂ ਪੜ੍ਹਨੀਆਂ ਤੇ ਚਾਹ ਪਾਣੀ ਪੀ ਕੇ ਚਲੇ ਜਾਣਾ ਤੇ ਫਿਰ ਅਖਬਾਰ ਵਿੱਚ ਰਿਪੋਰਟ ਲੱਗ ਜਾਣੀ। ਸੋ ਸਾਨੂੰ ਲੱਗਦਾ ਹੁੰਦਾ ਕਿ ਉਹ ਜਿਹੜੇ ਕੰਮ ਆ ਉਹ ਪੂਰੇ, ਚਾਹੇ ਉਹ ਵੀ ਇੱਕ ਉਹਦਾ ਹਿੱਸਾ ਹੋ ਸਕਦੇ ਆ, ਪਰ ਉਹ ਉਸ ਲੈਵਲ ਦੇ ਕੰਮ ਨਹੀਂ ਹੈਗੇ ਜਿੰਨੇ ਆਪਾਂ ਨੂੰ ਸਾਹਿਤਕ ਤੌਰ ਤੇ ਜਾਂ ਲਿਖਾਰੀਆਂ ਦਾ ਜਿਹੜਾ ਫਰਜ਼ ਆ ਕਰਨੇ ਚਾਹੀਦੇ ਆ। ਸੋ ਇਸੇ ਕਰਕੇ ਜਿਹੜਾ ਅੱਜ ਦਾ ਆਪਣਾ ਲਿਖਾਰੀ ਸਭਾ ਦੀ ਜਿਹੜੀ ਅੱਜ ਦਾ ਆਪਣਾ ਇਕੱਠ ਆ, ਇਕੱਠੇ ਹੋਣ ਦਾ ਮਤਲਬ ਆ ਕਿ ਅੱਜ ਆਪਾਂ ਪੰਜਾਬੀ ਸਾਹਿਤ ਬਾਰੇ, ਪੰਜਾਬੀ ਬੋਲੀ ਬਾਰੇ ਗੱਲ ਕਰਾਂਗੇ। ਤੇ ਮਹਿੰਦਰ ਆਪਣੇ ਸਾਡੇ ਮੀਤ ਪ੍ਰਧਾਨ ਹਰੀਪਾਲ ਜੀ ਪਰਚਾ ਪੜ੍ਹਨਗੇ, ਜਿਹੜੇ ਪਰਚੇ ਦਾ ਨਾਂ ਰੱਖਿਆ ਹੈ ਪੰਜਾਬੀ ਬੋਲੀ ਦਾ ਭਵਿੱਖ ਤੇ ਦਰਪੇਸ਼ ਮੁਸ਼ਕਲਾਂ। ਉਹ ਪਰਚਾ ਪੜ੍ਹਨਗੇ ਤੇ ਉਹਦੇ ਉੱਤੇ ਕੋਈ ਵੀ ਆਪਣੇ ਵਿਚਾਰ ਦੇ ਸਕਦਾ, ਸੁਝਾਅ ਦੇ ਸਕਦਾ। ਸੋ ਹਰੀਪਾਲ ਜੀ ਨੂੰ ਟਾਈਮ ਦਿੰਦੇ ਹਾਂ ਕਿ ਉਹ ਆਪਣਾ ਅੱਜ ਮੁੱਖ ਅੱਜ ਦਾ ਜੋ ਪਰਚਾ ਹੈ ਪੰਜਾਬੀ ਬੋਲੀ ਬਾਰੇ ਉਹ ਆਪਣਾ ਪਰਚਾ ਪੜ੍ਹਨ ਤੇ ਆਪਾਂ ਦਸ ਪੰਦਰਾਂ ਮਿੰਟ ਜਿੰਨਾ ਚਿਰ ਵੀ ਉਹਦਾ ਪਰਚਾ ਹੈਗਾ ਧਿਆਨ ਨਾਲ ਸੁਣੀਏ ਤੇ ਉਹਦੇ ਬਾਰੇ ਆਪਾਂ ਉਹਨਾਂ ਨੂੰ ਸਵਾਲ ਵੀ ਕਰ ਸਕਦੇ ਹਾਂ ਤੇ ਸੁਝਾਅ ਵੀ ਦੇ ਸਕਦੇ ਹਾਂ। ਤੇ ਜੇ ਪਰਚੇ ਵਿੱਚ ਕੁਛ ਐਡ ਕਰਾਉਣਾ ਚਾਹੁੰਦੇ ਹੋ ਤਾਂ ਐਡ ਵੀ ਕਰਾ ਸਕਦੇ ਹਾਂ, ਕਿਉਂਕਿ ਉਹ ਪਰਚਾ ਇੱਕ ਅਸੀਂ ਕਹਿੰਦੇ ਹਾਂ ਕਿ ਇੰਨਾ ਵਧੀਆ ਬਣ ਜੇ ਕਿ ਆਉਣ ਵਾਲੀਆਂ ਵਰਲਡ ਪੰਜਾਬੀ ਕਾਨਫਰੰਸ ਦੇ ਵਿੱਚ ਵੀ ਸਾਡੇ ਮੀਤ ਪ੍ਰਧਾਨ ਸਾਹਿਬ ਉਹ ਪਰਚਾ ਪੜ੍ਹਨ।
ਵਾ ਦੋਸਤੋ, Punjabi Likhari ਸਭਾ ਮੇਰੇ ਖਿਆਲ 'ਚ ਵੀ ਹੁਣ ਕਈ ਕਦਮ ਅੱਗੇ ਜਾ ਚੁੱਕੀ ਹੈ। ਬਿੱਟੂ ਨੇ ਕਿਹਾ ਵੀ ਹੁਣ ਅਸੀਂ ਕਵਿਤਾ ਕਹਾਣੀ ਚੋਂ ਨਿਕਲ ਕੇ ਪਰਚੇ ਵੀ ਪੜ੍ਹਨੇ ਸ਼ੁਰੂ ਕਰੀਏ ਤੇ ਪਰਚਿਆਂ ਤੇ ਬਹਿਸ ਵੀ ਸ਼ੁਰੂ ਕਰੀਏ। ਇਹ ਪਰਚਾ ਕਿਸੇ ਵਿਦਵਾਨ ਨੇ ਨਹੀਂ ਲਿਖਿਆ, ਇੱਕ ਪਰਚਾ ਇੱਕ ਆਮ ਮਿਲ ਵਰਕਰ ਨੇ, ਟੈਕਸੀ ਡਰਾਈਵਰ ਨੇ ਲਿਖਿਆ। ਮੈਨੂੰ ਆਏ ਨੂੰ ਇੱਥੇ ਚੌਂਤੀ ਪੈਂਤੀ ਸਾਲ ਹੋ ਗਏ। ਮੈਂ ਚਾਹੂੰਗਾ ਇਸ ਪਰਚੇ ਦੇ ਵਿੱਚ ਤੁਸੀਂ ਆਪਦੇ ਸੁਝਾਅ ਦਿਓ ਤਾਂ ਕਿ ਇਸ ਪਰਚੇ ਨੂੰ ਮੈਂ ਹੋਰ ਵਧੀਆ ਬਣਾ ਸਕਾਂ, ਹੋਰ ਵਧੀਆ ਕੁਛ ਐਡ ਕਰ ਸਕਾਂ। ਪੰਜਾਬੀ ਬੋਲੀ ਬਾਰੇ ਲਿਖਣ ਤੋਂ ਪਹਿਲਾਂ ਮੈਂ ਦੱਸ ਦਿਆਂ, ਮੈਂ ਸਾਧੂ ਬਿਨਿੰਗ, ਗੁਰਬਚਨ ਬਰਾੜ ਤੇ ਤਿੰਨ ਚਾਰ ਪੰਜਾਬੀ ਦੀਆਂ ਕਿਤਾਬਾਂ ਜ਼ਰੂਰ ਦੇਖੀਆਂ ਨੇ। ਸੱਭਿਅਤਾ ਤੇ ਇਤਿਹਾਸਕ ਪ੍ਰਕਿਰਿਆ, ਭਗਤ ਸਿੰਘ ਤੇ ਦੀਆਂ ਲਿਖਤਾਂ, ਦਰਸ਼ਨ ਗਿੱਲ ਦੀ ਪੰਜਾਬੀ ਕਵਿਤਾ 'ਚ ਨਿਰਾਸ਼ਾਵਾਦ। ਦੁਨੀਆ ਦੇ ਵਿੱਚ ਬਾਰਾਂ ਕਰੋੜ ਲੋਕ ਪੰਜਾਬੀ ਬੋਲਦੇ ਨੇ, ਸਾਢੇ ਸੱਤ ਕਰੋੜ ਪਾਕਿਸਤਾਨ 'ਚ, ਢਾਈ ਕਰੋੜ ਪੰਜਾਬ 'ਚ ਤੇ ਦੋ ਢਾਈ ਕਰੋੜ ਲੋਕ ਦੋਨਾਂ ਪੰਜਾਬਾਂ ਤੋਂ ਬਾਹਰ। ਯੂਰਪ ਦੇ ਵਿੱਚ check, Slovak, Croatia, Slovenia, Balkan state, ਨਿੱਕੀਆਂ ਨਿੱਕੀਆਂ ਸਟੇਟਾਂ ਨੇ ਜਿਨ੍ਹਾਂ ਦੀ ਆਬਾਦੀ ਇੱਕ ਕਰੋੜ ਵੀ ਨਹੀਂ ਹੈ, ਪਰ ਉਹਨਾਂ ਨੇ ਆਪਣੀ ਭਾਸ਼ਾ ਕਾਇਮ ਰੱਖੀ ਹੋਈ ਹੈ। ਪਰ ਅਸੀਂ ਬਾਰਾਂ ਕਰੋੜ ਲੋਕ ਇਸ ਫਿਕਰ 'ਚ ਪਏ ਹੋਏ ਹਾਂ ਵੀ ਯੂ ਐਨ ਓ ਨੇ ਕਹਿਤਾ ਵੀ ਪੰਜਾਹ ਸਾਲਾਂ ਨੂੰ ਪੰਜਾਬੀ ਭਾਸ਼ਾ ਖਤਮ ਹੋ ਜੂਗੀ, ਸਾਨੂੰ ਲੱਗਦਾ ਖਤਮ ਹੋ ਜੂਗੀ। ਗੁਫਾ ਦੇ ਯੁੱਗ ਤੋਂ ਬਾਅਦ ਮਨੁੱਖ ਨੂੰ ਜਦ ਥੋੜ੍ਹੀ ਬਹੁਤੀ ਸੋਝੀ ਆਉਣ ਲੱਗੀ ਤਾਂ ਮਨੁੱਖ ਨੇ ਇੱਕ ਦੂਜੇ ਨਾਲ ਜਾਂ ਇੱਕ ਕਬੀਲੇ ਨੇ ਦੂਜੇ ਕਬੀਲੇ ਨਾਲ ਰਾਬਤਾ ਕਾਇਮ ਕਰਨ ਦੀ ਲੋੜ ਪਈ ਤਾਂ ਹੌਲੀ ਹੌਲੀ ਚੀਕਾਂ ਇਸ਼ਾਰਿਆਂ ਤੋਂ ਬਾਅਦ ਬਹੁਤ ਹੀ ਹੌਲੀ ਹੌਲੀ ਭਾਸ਼ਾ ਦਾ ਜਨਮ ਹੋਇਆ। ਵੱਖਰੇ ਵੱਖਰੇ ਇਲਾਕਿਆਂ ਵਿੱਚ ਵੱਖਰੀ ਵੱਖਰੀ ਭਾਸ਼ਾ ਦਾ ਜਨਮ ਤੇ ਵਿਕਾਸ ਹੋਇਆ। ਪੰਜਾਬੀ ਭਾਸ਼ਾ ਬਾਰੇ ਕਦੇ ਵੀ ਇਹ ਦਾਅਵੇ ਨਾਲ ਨਹੀਂ ਕਿਹਾ ਜਾ ਸਕਦਾ ਕਿ ਪਹਿਲਾ ਪੰਜਾਬੀ ਦਾ ਸ਼ਬਦ ਕਿਸ ਨੇ ਉਚਾਰਿਆ। ਹੜੱਪਾ ਅਤੇ ਮੋਹਿੰਜੋਦਾੜੋ ਦੀ ਖੁਦਾਈ ਵਿੱਚੋਂ ਜੋ ਸ਼ਿਲਾ ਪੱਥਰ ਮਿਲੇ ਹਨ, ਉਹਨਾਂ ਤੇ ਜਿਹੜੇ ਅੱਖਰ ਜਾਂ ਚਿੰਨ੍ਹ ਉੱਕਰੇ ਹੋਏ ਹਨ, ਉਹ ਕਿਸੇ ਤੋਂ ਵੀ ਪੜ੍ਹੇ ਨਹੀਂ ਗਏ। ਹੋ ਸਕਦਾ ਉਹ ਪੰਜਾਬੀ ਭਾਸ਼ਾ ਉਹ ਪੰਜਾਬੀ ਭਾਸ਼ਾ ਹੀ ਬੋਲਦੇ ਹੋਣ ਲੋਕ। ਜਦ ਆਰੀਅਨ ਕਬੀਲੇ ਚਰਗਾਹਾਂ ਦੀ ਭਾਲ ਵਿੱਚ ਪੰਜਾਬ ਰਾਜਪੂਤਾਨੇ ਵੱਲ ਆਏ ਤਾਂ ਇੱਥੋਂ ਦੀ ਬਨਸਪਤੀ ਨੇ ਉਹਨਾਂ ਨੂੰ ਇੱਥੇ ਹੀ ਸੈਟਲ ਹੋਣ ਲਈ ਮਜਬੂਰ ਕੀਤਾ। ਤਾਂ ਆਰੀਅਨ ਤੇ ਇੰਡੀਅਨ ਦੇ ਅਸਲ ਵਸਿੰਦਿਆਂ ਇੰਡੀਆ ਦੇ ਅਸਲ ਵਸਿੰਦਿਆਂ ਦਰਾਵੜਾਂ ਦੇ ਆਪਸੀ ਤਾਲਮੇਲ ਤੋਂ ਹੌਲੀ ਹੌਲੀ ਪੰਜਾਬੀ ਭਾਸ਼ਾ ਦਾ ਜਨਮ ਵਿਕਾਸ ਹੋਇਆ। ਬਹੁਤ ਵਿਦਵਾਨ ਇਹ ਵੀ ਕਹਿੰਦੇ ਹਨ ਕਿ ਭਾਰਤੀ ਮਹਾਂਦੀਪ ਦੀਆਂ ਭਾਸ਼ਾਵਾਂ ਸੰਸਕ੍ਰਿਤ ਵਿੱਚੋਂ ਨਿਕਲੀਆਂ ਹਨ। ਹੁਣ ਇਹ ਵੀ ਕਿਹਾ ਜਾ ਸਕਦਾ ਹੈ ਕਿ ਸੰਸਕ੍ਰਿਤ ਆਰੀਅਨ ਆਪਦੇ ਨਾਲ ਲੈ ਕੇ ਆਏ ਤੇ ਸੰਸਕ੍ਰਿਤ ਤੇ ਜਰਮਨੀ ਭਾਸ਼ਾ ਦੇ ਘੱਟੋ ਘੱਟ ਸੌ ਲਫ਼ਜ਼ ਆਪਸ ਵਿੱਚ ਮਿਲਦੇ ਹਨ।
ਵਿਦਵਾਨਾਂ ਦੀ ਰਾਏ ਅਨੁਸਾਰ ਪੰਜਾਬੀ ਭਾਸ਼ਾ ਦੀ ਹੋਂਦ ਦਾ ਸਬੂਤ ਅੱਠਵੀਂ ਸਦੀ ਤੋਂ ਹੈ, ਜਦ ਗੋਰਖਨਾਥ, ਚਰਪਟਨਾਥ ਪੰਜਾਬ ਅਤੇ ਰਾਜਪੂਤਾਨੇ ਦਾ ਭਰਮਣ ਕਰ ਰਹੇ ਸਨ। ਨਾਥਾਂ ਨੇ ਜੋ ਵੀ ਰਚਨਾ ਕੀਤੀ, ਉਹ ਨਾਥ ਬਾਣੀ ਕਹਾਉਂਦੀ ਹੈ। ਪਰ ਬਾਰ੍ਹਵੀਂ ਸਦੀ ਵਿੱਚ ਬਾਬਾ ਫਰੀਦ ਨੇ ਪੰਜਾਬੀ ਵਿੱਚ ਕਵਿਤਾ ਰੂਪ ਵਿੱਚ ਰਚਨਾ ਕੀਤੀ। ਜੇਕਰ ਅੰਗਰੇਜ਼ੀ ਨਾਲ ਪੰਜਾਬੀ ਭਾਸ਼ਾ ਦਾ ਮੁਕਾਬਲਾ ਕਰੀਏ ਤਾਂ ਕਿਹਾ ਜਾਂਦਾ ਹੈ ਕਿ ਪੰਜਾਬੀ ਅੰਗਰੇਜ਼ੀ ਤੋਂ ਵੀ ਪੁਰਾਣੀ ਹੈ। ਅੰਗਰੇਜ਼ੀ ਦਾ ਪ੍ਰਸਿੱਧ ਕਵੀ ਚੌਸਰ ਬਾਬਾ ਫਰੀਦ ਤੋਂ ਬਾਅਦ ਪੈਦਾ ਹੋਇਆ ਹੈ। ਬਾਬਾ ਫਰੀਦ ਅਤੇ ਹੋਰ ਭਗਤਾਂ ਨੇ ਜਿੰਨੀ ਵੀ ਪੰਜਾਬੀ ਵਿੱਚ ਰਚਨਾ ਕੀਤੀ, ਉਹਨਾਂ ਫਾਰਸੀ ਲਿਪੀ ਹੀ ਵਰਤੀ ਹੈ। ਮਕਬੂਲ, ਸ਼ਾਹ ਹੁਸੈਨ, ਦਮੋਦਰ, ਪੀਲੂ, ਬੁੱਲੇ ਸ਼ਾਹ ਨੇ ਸ਼ਾਹਮੁਖੀ ਲਿਪੀ ਦੀ ਵਰਤੋਂ ਕੀਤੀ। ਮੁਗਲ ਕਾਲ ਤੋਂ ਪਹਿਲਾਂ ਤੇ ਨਾਥਾਂ ਤੋਂ ਬਾਅਦ ਦੇ ਸਮੇਂ ਵਿੱਚ ਪੰਜਾਬੀ ਕਾਫੀ ਵਧੀ ਫੁੱਲੀ। ਮੁਗਲ ਕਾਲ ਦੇ ਸਮੇਂ ਸਰਕਾਰੀ ਦਰਬਾਰੇ ਫਾਰਸੀ ਭਾਸ਼ਾ ਵਿੱਚ ਕਾਰ ਵਿਹਾਰ ਹੋਣ ਕਰਕੇ ਪੰਜਾਬੀ ਨੂੰ ਕਾਫੀ ਧੱਕਾ ਲੱਗਿਆ। ਪੰਜਾਬੀ ਵਿੱਚ ਪੰਜਾਬੀ ਦੇ ਅੱਖਰ, ਜਿਨ੍ਹਾਂ ਨੂੰ ਆਪਾਂ ਗੁਰਮੁਖੀ ਕਹਿੰਦੇ ਹਾਂ, ਗੁਰੂਆਂ ਤੋਂ ਬਹੁਤ ਪਹਿਲਾਂ ਵਰਤੋਂ ਵਿੱਚ ਸਨ। ਪਰ ਗੁਰੂ ਅੰਗਦ ਦੇਵ ਜੀ ਨੇ ਅਤੇ ਭਾਈ ਰਵਿਦਾਸ ਜੀ ਨੇ ਪੰਜਾਬੀ ਬੋਲੀ ਨੂੰ ਲਗਾ ਮਾਤਰਾ ਦੇ ਕੇ ਸਹੀ ਉਚਾਰਨ ਦੀ ਭਾਸ਼ਾ ਬਣਾ ਦਿੱਤਾ।
ਹੂੰ
ਪਰ ਫਿਰ ਵੀ ਬਾਣੀਏ ਅਤੇ ਦੁਕਾਨਦਾਰ ਆਪਦੇ ਗਾਹਕਾਂ ਨੂੰ ਭੁਲੇਖਾ ਪਾਉਣ ਲਈ ਲੰਡੇ ਅੱਖਰ ਹੀ ਵਰਤਦੇ ਰਹੇ। ਇਹ ਵੀ ਬੜੇ ਮਾਣ ਵਾਲੀ ਗੱਲ ਹੈ ਕਿ ਦੁਨੀਆ ਦੀਆਂ ਸਿਰਫ ਪੈਂਹਠ ਬੋਲੀਆਂ ਹਨ ਜਿਨ੍ਹਾਂ ਦੀ ਆਪ ਦੀ ਲਿਪੀ ਹੈ ਤੇ ਪੰਜਾਬੀ ਉਹਨਾਂ ਵਿੱਚੋਂ ਇੱਕ ਹੈ। ਅੰਗਰੇਜ਼ੀ, ਪੁਰਤਗੀਜ਼, ਰਸ਼ੀਅਨ, ਫਰੈਂਚ ਸਭ ਰੋਮਨ ਲਿਪੀ ਹੀ ਵਰਤਦੇ ਹਨ।
ਹੂੰ
ਇਹ ਠੀਕ ਹੈ ਕਿ ਕੁਝ ਕੁ ਅੱਖਰਾਂ ਨੂੰ ਉਹਨਾਂ ਨੇ ਆਪਦੇ ਹਿਸਾਬ ਨਾਲ ਬਦਲ ਲਿਆ ਹੈ। ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਵੀ ਪੰਜਾਬੀ ਸਰਕਾਰੀ ਬੋਲੀ ਨਹੀਂ ਬਣ ਸਕੀ। ਉਸ ਸਮੇਂ ਵੀ ਫਾਰਸੀ ਨੂੰ ਹੀ ਸਰਕਾਰੀ ਬੋਲੀ ਦੇ ਤੌਰ ਤੇ ਮਾਨਤਾ ਮਿਲੀ। ਉਹ ਇੱਕ ਅਜਿਹਾ ਸਮਾਂ ਸੀ ਜਦ ਪੰਜਾਬੀ ਨੂੰ ਤਖਤ ਤੇ ਬਿਠਾਇਆ ਜਾ ਸਕਦਾ ਸੀ। ਸਿੱਖ ਰਾਜ ਦੇ ਪਤਨ ਤੋਂ ਬਾਅਦ ਦੇ ਸਮੇਂ ਵਿੱਚ ਪੰਜਾਬੀ ਨੂੰ ਅੰਗਰੇਜ਼ੀ ਦੀ ਮਾਰ ਪੈ ਗਈ। ਅੰਗਰੇਜ਼ਾਂ ਨੇ ਮੱਧ ਵਰਗ ਵਿੱਚ ਇੱਕ ਅਜਿਹੀ ਜਮਾਤ ਪੈਦਾ ਕਰ ਦਿੱਤੀ ਜਿਹੜੀ ਪੰਜਾਬੀ ਨੂੰ ਗਮਾਰਾਂ ਦੀ ਭਾਸ਼ਾ ਕਹਿੰਦੀ ਸੀ। ਤਦੇ ਤਾਂ ਸਕੂਲਾਂ ਵਿੱਚ ਉੱਨੀ ਸੌ ਸੰਤਾਲੀ ਤੱਕ ਪੰਜਾਬੀ ਲਾਗੂ ਨਹੀਂ ਹੋ ਸਕੀ। ਪਰ ਅੰਗਰੇਜ਼ਾਂ ਦੇ ਸਮੇਂ ਵੀ ਲਾਲਾ ਹਰਦਿਆਲ, ਭਾਈ ਵੀਰ ਸਿੰਘ, ਬਾਬੂ ਰਜਬ ਅਲੀ, ਭਗਤ ਸਿੰਘ, ਅਜੀਤ ਸਿੰਘ ਤੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਅੰਮ੍ਰਿਤਾ ਪ੍ਰੀਤਮ ਅਤੇ ਮੋਹਨ ਸਿੰਘ ਨੇ ਵੀ ਪੰਜਾਬੀ ਵਿੱਚ ਰਚਨਾ ਕੀਤੀ। ਬੇਸ਼ੱਕ ਅੰਮ੍ਰਿਤਾ ਅਤੇ ਮੋਹਨ ਸਿੰਘ ਦੀ ਬਹੁਤੀ ਰਚਨਾ ਆਜ਼ਾਦੀ ਤੋਂ ਬਾਅਦ ਹੋਈ। ਭਗਤ ਸਿੰਘ ਅਤੇ ਸਰਾਭੇ ਦੇ ਸਮੇਂ ਵਿੱਚ ਹੀ ਸਾਡੇ ਬਹੁਤੇ ਮੁਸਲਮਾਨ ਭਾਈ ਚਾਰੇ ਦਾ ਝੁਕਾਅ ਉਰਦੂ ਵੱਲ ਹੋ ਗਿਆ ਅਤੇ ਹਿੰਦੂ ਭਾਈਚਾਰੇ ਦਾ ਝੁਕਾਅ ਹਿੰਦੀ ਵੱਲ ਹੋ ਗਿਆ।
ਪਰ ਇਹ ਵੀ ਮਾਣਕੇ ਦੀ ਗੱਲ ਹੈ ਕਿ ਭਗਤ ਸਿੰਘ ਨੇ ਗੁਰਮੁਖੀ ਲਿਪੀ ਸਿੱਖ ਕੇ ਆਪਦੇ ਦਾਦੇ ਨੂੰ ਖਤ ਗੁਰਮੁਖੀ ਲਿਪੀ ਵਿੱਚ ਲਿਖਿਆ ਸੀ। ਪਾਕਿਸਤਾਨੀ ਪੰਜਾਬ ਵਿੱਚ ਜਿੱਥੇ ਆਜ਼ਾਦੀ ਮਿਲਣ ਵੇਲੇ ਪੰਜ ਕਰੋੜ ਲੋਕ ਪੰਜਾਬੀ ਬੋਲਦੇ ਸਨ, ਉਰਦੂ ਨੂੰ ਕੌਮੀ ਭਾਸ਼ਾ ਬਣਾ ਦਿੱਤਾ ਗਿਆ। ਇੱਥੋਂ ਤੱਕ ਕਿ ਪੱਛਮੀ ਪੰਜਾਬ, ਜਿਹੜਾ ਕਿ ਪਾਕਿਸਤਾਨ ਦਾ ਸਭ ਤੋਂ ਵੱਡਾ ਸੂਬਾ ਹੈ, ਵਿੱਚ ਵੀ ਪੰਜਾਬੀ ਨੂੰ ਰਾਜ ਦੀ ਭਾਸ਼ਾ ਨਹੀਂ ਬਣਨ ਦਿੱਤਾ ਗਿਆ, ਸਗੋਂ ਸਰਕਾਰੀ ਕੰਮਕਾਜ ਉਰਦੂ ਉਰਦੂ ਵਿੱਚ ਹੀ ਹੁੰਦਾ ਰਿਹਾ। ਪਾਕਿਸਤਾਨੀ ਪੰਜਾਬ ਦੀ ਉੱਚ ਮੱਧ ਵਰਗੀ ਜਮਾਤ ਪੰਜਾਬੀ ਨੂੰ ਪੇਂਡੂਆਂ ਅਤੇ ਗੰਵਾਰਾਂ ਦੀ ਭਾਸ਼ਾ ਕਹਿੰਦੀ ਹੈ। ਪੂਰਬੀ ਪੰਜਾਬ ਵਿੱਚ ਅਕਾਲੀਆਂ ਨੇ ਪੰਜਾਬੀ ਨੂੰ ਹਥਿਆਰ ਵਜੋਂ ਵਰਤ ਕੇ ਆਪਦਾ ਰਾਜ ਭਾਗ ਕਾਇਮ ਕਰਨ ਲਈ ਪੰਜਾਬ ਦੀ ਵੰਡ ਕਰਾ ਦਿੱਤੀ। ਪੰਜਾਬੀ ਬੋਲਦੇ ਬਹੁਤੇ ਇਲਾਕੇ ਪੰਜਾਬ ਤੋਂ ਬਾਹਰ ਰਹਿ ਗਏ। ਸੰਨ ਉੱਨੀ ਸੌ ਸਤਾਹਠ ਦੀ ਵੰਡ ਨੇ ਪੰਜਾਬ ਨੂੰ ਪੁਰਾਣੇ ਪੰਜਾਬ ਦੇ ਮੁਕਾਬਲੇ ਇੱਕ ਛੋਟੀ ਜਿਹੀ ਸੂਬੀ ਬਣਾ ਕੇ ਰੱਖ ਦਿੱਤਾ। ਇਸ ਤੋਂ ਪਹਿਲਾਂ ਕਿ ਪੰਜਾਬ ਦੀ ਵੰਡ ਦੀ ਗੱਲ ਕਰਾਂ, ਉੱਨੀ ਸੌ ਇਕਾਹਠ ਦੀ ਮਰਦਮਸ਼ੁਮਾਰੀ ਦੀ ਗੱਲ ਕਰਨੀ ਬਣਦੀ ਹੈ, ਜਦ ਬਹੁਤੇ ਪੰਜਾਬੀ ਹਿੰਦੂਆਂ ਨੇ ਆਪਦੀ Maa Boli ਨੂੰ ਧੋਖਾ ਦੇ ਕੇ ਆਪਦੀ ਮਾਤਰ ਭਾਸ਼ਾ ਹਿੰਦੀ ਲਿਖਾਈ। ਇੱਕ ਮਾਂ ਦੇ ਸਕੇ ਪੁੱਤਾਂ ਵਿੱਚ ਪਈ ਇਹ ਨਫ਼ਰਤ ਉੱਨੀ ਸੌ ਚੁਰਾਸੀ ਦਾ ਨਸੂਰ ਬਣ ਗਈ। ਉੱਨੀ ਸੌ ਉਣਹੱਤਰ ਦੇ ਕਰੀਬ ਪੰਜਾਬੀ ਦੀ ਬਾਂਹ ਫੜਨ ਵਾਲਾ ਇੱਕ ਮਰਦ ਲਛਮਣ ਸਿੰਘ ਗਿੱਲ ਨਿੱਤਰਿਆ, ਜਿਸ ਨੇ ਪੰਜਾਬੀ ਨੂੰ ਰਾਜ ਦੀ ਭਾਸ਼ਾ ਹੋਣ ਦਾ ਐਲਾਨ ਕਰ ਦਿੱਤਾ। ਪਰ ਅਫਸੋਸ ਕਿ ਉਸ ਦੇ ਰਾਜ ਦੀ ਅਤੇ ਉਸ ਦੀ ਆਪਦੀ ਉਮਰ ਉਹਦਾ ਸਾਥ ਨਾ ਦੇ ਸਕੀ। ਅਕਾਲੀਆਂ ਨੇ ਪੰਜਾਬੀ ਨਾਲ ਸਰੋਕਾਰ ਘੱਟ ਅਤੇ ਕੁਰਸੀਆਂ ਨਾਲ ਜ਼ਿਆਦਾ ਦਿਖਾਇਆ। ਹੁਣ ਬੇਸ਼ੱਕ ਪੰਜਾਬ ਸਰਕਾਰ ਦਾ ਹੁਕਮ ਹੈ ਕਿ ਪੰਜਾਬੀ ਵਿੱਚ ਸਰਕਾਰੀ ਪੱਤਰ ਵਿਹਾਰ ਕੀਤਾ ਜਾਵੇ, ਪਰ ਅਜੇ ਵੀ ਸਰਕਾਰੀ ਆਰਡੀਨੈਂਸ ਵਗੈਰਾ ਸਭ ਅੰਗਰੇਜ਼ੀ ਵਿੱਚ ਹੀ ਜਾਰੀ ਹੁੰਦੇ ਹਨ। ਪੰਜਾਬੀ ਦਾ ਵਰਤਮਾਨ ਹਾਲ ਤੇ ਭਵਿੱਖ। ਹੁਣ ਯੂ ਐਨ ਓ ਦੀ ਇੱਕ ਰਿਪੋਰਟ ਮੁਤਾਬਕ ਕਿ ਦੁਨੀਆ ਦੀਆਂ ਕਿੰਨੀਆਂ ਹੀ ਬੋਲੀਆਂ ਅਲੋਪ ਹੋ ਗਈਆਂ ਹਨ ਤੇ ਜਿਨ੍ਹਾਂ ਦੇ ਅਲੋਪ ਹੋਣ ਦਾ ਖਤਰਾ ਹੈ, ਉਹਨਾਂ ਵਿੱਚ ਪੰਜਾਬੀ ਦਾ ਨਾਂ ਵੀ ਹੈ। ਇਸ ਖਬਰ ਨੇ ਦੋਨਾਂ ਪੰਜਾਬਾਂ ਦੇ ਪੜ੍ਹੇ ਲਿਖੇ ਵਰਗ ਵਿੱਚ ਇੱਕ ਤੌਖਲਾ ਪੈਦਾ ਕਰ ਦਿੱਤਾ ਹੈ। ਅੱਜ ਦੀ ਹਾਲਤ ਇਹ ਹੈ ਕਿ ਪੱਛਮੀ ਪੰਜਾਬ ਵਿੱਚ ਸਾਢੇ ਸੱਤ ਕਰੋੜ ਲੋਕ ਪੰਜਾਬੀ ਬੋਲਦੇ ਹਨ, ਪੂਰਬੀ ਪੰਜਾਬ ਵਿੱਚ ਢਾਈ ਕਰੋੜ ਅਤੇ ਦੋ ਕਰੋੜ ਲੋਕ ਦੋਨਾਂ ਪੰਜਾਬਾਂ ਤੋਂ ਬਾਹਰ ਪੰਜਾਬੀ ਬੋਲਦੇ ਹਨ। ਬਾਰਾਂ ਕੀ ਬਾਰਾਂ ਕਰੋੜ ਲੋਕਾਂ ਦੀ ਬੋਲੀ ਖਤਮ ਹੋ ਸਕਦੀ ਹੈ? ਪੰਜਾਬੀ ਲੇਖਕਾਂ ਨੂੰ ਫਿਕਰ ਹੈ ਕਿ ਅਨੰਤ ਸਾਲ ਦੀ ਉਮਰ ਵਾਲੀਆਂ ਉਹਨਾਂ ਦੀਆਂ ਕਿਤਾਬਾਂ ਹੁਣ ਚਾਲੀ ਪੰਜਾਹ ਸਾਲ ਦੀ ਉਮਰ ਤੱਕ ਆਪਦੀ ਅਹੁਦ ਵਿਹਾ ਜਾਣਗੀਆਂ ਤੇ ਇਸ ਦੇ ਨਾਲ ਹੀ ਉਹਨਾਂ ਦੀ ਆਪਣੀ ਪਛਾਣ ਵੀ। ਇਸ ਦੇ ਦੋ ਵੱਡੇ ਕਾਰਨ ਹਨ। ਪਹਿਲਾ ਕਾਰਨ, ਪੰਜਾਬੀ ਦੀ ਤਬਾਹੀ ਲਈ ਅਸਲੀ ਨਕਲੀ ਪੀ ਐਚ ਡੀ ਦੀਆਂ ਡਿਗਰੀਆਂ ਵਾਲੇ ਉਹ ਡਾਕਟਰ ਜ਼ਿੰਮੇਵਾਰ ਹਨ ਜੋ ਆਪਦੀਆਂ ਡਿਗਰੀਆਂ ਪ੍ਰਾਪਤ ਕਰਨ ਲਈ ਜਾਂ ਆਪਦੀ ਵਿਦਵਤਾ ਦੀ ਧੌਂਸ ਜਮਾਉਣ ਲਈ ਪੰਜਾਬੀ ਵਿੱਚ ਹਿੰਦੀ ਦੇ ਉਹ ਲਫ਼ਜ਼ ਘਸੇੜ ਰਹੇ ਹਨ ਜਿਨ੍ਹਾਂ ਦੀ ਪੰਜਾਬੀਆਂ ਨੂੰ ਤਾਂ ਕੀ, ਹਿੰਦੀ ਬੋਲਦੇ ਪੇਂਡੂ ਇਲਾਕੇ ਦੇ ਲੋਕਾਂ ਨੂੰ ਵੀ ਸਮਝ ਨਹੀਂ ਆਉਂਦੀ।
ਪੰਜਾਬੀ ਉੱਤੇ ਹਿੰਦੀ ਉਰਦੂ ਦੇ ਹੋ ਰਹੇ ਹਮਲੇ ਨੂੰ ਅਸੀਂ ਆਪ ਨਿਉਂਦਾ ਦੇ ਰਹੇ ਹਾਂ, ਜਿਸ ਤਰ੍ਹਾਂ ਅੰਬੀ ਨੇ ਪੋਰਸ ਤੇ ਹਮਲਾ ਕਰਨ ਲਈ ਸਿਕੰਦਰ ਨੂੰ ਉਕਸਾਇਆ ਸੀ। ਜਦ ਤੱਕ ਇਸ ਰੁਝਾਨ ਦਾ ਤਿਆਗ ਨਹੀਂ ਹੋ ਜਾਂਦਾ, ਪੰਜਾਬੀ ਨੂੰ ਹਰ ਨਵਾਂ ਪੈਦਾ ਹੋਣ ਵਾਲਾ ਪੀ ਐਚ ਡੀ ਸਿਕੰਦਰ ਦੇ ਰੂਪ ਵਿੱਚ ਹੀ ਟੱਕਰੇਗਾ। ਦੂਜਾ ਖਤਰਾ, ਪੰਜਾਬੀ ਨੂੰ ਵੱਡਾ ਝਟਕਾ ਉਰਦੂ ਅਤੇ ਹਿੰਦੀ ਫਿਲਮਾਂ ਨੇ ਲਾਇਆ ਹੈ। ਹਿੰਦੀ ਉਰਦੂ ਦੀਆਂ ਫਿਲਮਾਂ ਦੇਖਣ ਵਾਲੇ ਬੱਚੇ ਬੜੀ ਛੇਤੀ ਹਿੰਦੀ ਉਰਦੂ ਨੂੰ ਅਡਾਪਟ ਕਰ ਲੈਂਦੇ ਹਨ ਅਤੇ ਬਹੁਤ ਵਾਰੀ ਆਪਸ ਵਿੱਚ ਹਿੰਦੀ ਉਰਦੂ ਦੇ ਡਾਇਲਾਗ ਬੋਲਦੇ ਹਨ।